ਸਾਹਿਤ ਵਿੱਚ ਦਿਲਚਸਪੀ ਰੱਖਣ ਵਾਲੇ ਪਾਠਕਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਪਾਠਕ ਲੜੀ ਵਿੱਚ ਨੰਬਰ 1 ਤੇ ਲੈ ਕੇ ਆਏ ਹਾਂ ਡਾਕਟਰ ਮਨਮੋਹਨ ਜੀ ਦਾ ਨਾਵਲ ਮਨ ਪੰਖੀ ਭਇਓ ਦਾ ਇੱਕ ਅਧਿਐਨ। ਡਾਕਟਰ ਮਨਮੋਹਨ ਪੰਜਾਬੀ ਸਾਹਿਤ ਦੇ ਖੇਤਰ ਵਿੱਚ ਆਪਣੀ ਖਾਸ ਪਛਾਣ ਰੱਖਦੇ ਹਨ। ਉਹਨਾਂ ਨੇ ਆਪਣਾ ਸਾਹਿਤਕ ਸਫ਼ਰ ਕਵਿਤਾ ਨਾਲ ਸ਼ੁਰੂ ਕੀਤਾ। ਬਾਅਦ ਵਿੱਚ ਉਹਨਾਂ ਨੇ ਇਹ ਸਫ਼ਰ ਖੋਜ ਅਤੇ ਆਲੋਚਨਾ, ਅਨੁਵਾਦ ਅਤੇ ਸੰਪਾਦਕ ਤੇ ਨਾਵਲ ਆਦਿ ਪੁਸਤਕਾਂ ਦੇ ਰੂਪ ਵਿੱਚ ਅੱਗੇ ਵਧਾਇਆ। ਸੰਨ 2013 ਵਿੱਚ ਉਹਨਾਂ ਦੇ ਨਿਰਵਾਣ ਨਾਵਲ ਨੂੰ ਸਾਹਿਤ ਅਕਾਦਮੀ ਦਾ ਪੁਰਸਕਾਰ ਪ੍ਰਾਪਤ ਹੋਇਆ। ਵੈਸੇ ਤਾਂ ਡਾਕਟਰ ਮਨਮੋਹਨ IPS ਦੇ ਅਹੁਦੇ ਤੋਂ ਰਿਟਾਇਰ ਹੋਏ ਹਨ, ਪਰ ਪੰਜਾਬੀ ਸਾਹਿਤ ਪ੍ਰਤੀ ਉਹਨਾਂ ਦਾ ਪਿਆਰ ਵੱਖਰੀ ਤਰ੍ਹਾਂ ਦਾ ਹੈ। ਡਾਕਟਰ ਮਨਮੋਹਨ ਸਾਹਿਤ ਪ੍ਰਤੀ ਆਪਣੀਆਂ ਗਤੀਵਿਧੀਆਂ ਕਰਕੇ ਅਕਸਰ ਚਰਚਾ ਵਿੱਚ ਰਹਿੰਦੇ ਹਨ। ਇਸ ਸਾਲ ਉਹਨਾਂ ਦਾ ਨਵਾਂ ਨਾਵਲ ਮਨ ਪੰਖੀ ਭਇਓ ਪਾਠਕਾਂ ਦੇ ਸਾਹਮਣੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਨਾਵਲ ਦਾ ਸਮਾਂ 1947 ਤੋਂ ਪਹਿਲਾਂ ਤੇ ਬਾਅਦ ਦਾ ਹੈ। ਨਾਵਲ ਵਿਚਲੀ ਕਹਾਣੀ ਦੁਆਬੇ ਦੇ ਇੱਕ ਪਿੰਡ ਦੀ ਹੈ, ਜਿੱਥੇ ਸ਼ਿਵ ਸਿੰਘ ਨਾਂ ਦਾ ਇੱਕ ਵਿਅਕਤੀ ਆਪਣੇ ਪਰਿਵਾਰ ਨਾਲ ਮਿਹਨਤ ਮੁਸ਼ੱਕਤ ਕਰਦਾ ਹੋਇਆ ਆਪਣੀ ਜ਼ਿੰਦਗੀ ਦਾ ਨਿਰਵਾਹ ਕਰਦਾ ਹੈ। ਉਸ ਦੇ ਤਿੰਨ ਪੁੱਤਰ ਹਾਕਮ ਸਿੰਘ, ਜੱਸਾ ਸਿੰਘ ਤੇ ਬੋਧ ਸਿੰਘ ਹਨ। ਨਾਵਲ ਦੀ ਸਾਰੀ ਕਹਾਣੀ ਬੋਧ ਸਿੰਘ ਦੇ ਇਰਦ-ਗਿਰਦ ਹੀ ਘੁੰਮਦੀ ਹੈ। ਬੋਧਾ ਗੁਰਦੁਆਰੇ ਵਿੱਚ ਬੈਠਾ ਪੜ੍ਹਦਾ ਰਹਿੰਦਾ ਤੇ ਰੱਬ ਦਾ ਨਾਮ ਲੈਂਦਾ ਰਹਿੰਦਾ। ਬੋਧੇ ਨੂੰ ਪਿੰਡ ਦੇ ਕਿਸੇ ਇੱਕ ਵਿਅਕਤੀ ਕੋਲੋਂ ਪਤਾ ਲੱਗਦਾ ਹੈ ਕਿ ਉਸ ਦਾ ਪਿਤਾ ਸ਼ਿਵ ਸਿੰਘ ਇਸ ਦੁਨੀਆ ਵਿੱਚ ਨਹੀਂ ਰਿਹਾ। ਬੋਧਾ ਆਪਣੇ ਘਰ ਜਾਂਦਾ ਹੈ ਤੇ ਦੇਖਦਾ ਹੈ ਕਿ ਸਾਰੇ ਘਰ ਵਿੱਚ ਮਾਤਮ ਛਾਇਆ ਹੋਇਆ ਹੈ। ਬੋਧਾ ਚੁੱਪਚਾਪ ਆਪਣੇ ਭਰਾਵਾਂ ਨਾਲ ਪਿਤਾ ਦੇ ਮਾਤਮ ਵਿੱਚ ਬੈਠ ਜਾਂਦਾ ਹੈ। ਪਿਤਾ ਦੇ ਸਰੀਰ ਨੂੰ ਅਗਨੀ ਭੇਟ ਕਰਕੇ ਉਹਨਾਂ ਦੇ ਫੁੱਲਾਂ ਨੂੰ ਗੰਗਾ ਵਿੱਚ ਵਿਸਰਜਿਤ ਕਰਦੇ ਹੋਏ ਬੋਧੇ ਨੂੰ ਆਪਣੇ ਪਿਤਾ ਜੀ ਦੀ ਯਾਦ ਆਉਂਦੀ ਹੈ। ਉਸ ਦਾ ਪਿਤਾ ਬਹੁਤ ਮਿਹਨਤਕਸ਼ ਇਨਸਾਨ ਤੇ ਸੰਤ ਬਿਰਤੀ ਵਾਲੇ ਸਨ। ਉਸ ਦਾ ਪਿਤਾ ਅਕਸਰ ਇਹ ਸ਼ਬਦ ਬੋਲਦਾ ਰਹਿੰਦਾ, "ਸਾਈਂ ਉਤਨਾ ਦੀਜੀਏ, ਜਾ ਮੈਂ ਕੁਟਮ ਸਮਾਏ, ਮੈਂ ਵੀ ਭੂਖਾ ਨਾ ਰਹੂੰ, ਸਾਧੂ ਨਾ ਭੂਖਾ ਜਾਏ।" ਪਿਤਾ ਦੇ ਜਾਣ ਤੋਂ ਬਾਅਦ ਬੋਧੇ ਨੂੰ ਮਹਿਸੂਸ ਹੋਇਆ ਕਿ ਜਿਵੇਂ ਘਰ ਦਾ ਥੰਮ੍ਹ ਡਿੱਗ ਗਿਆ ਹੋਵੇ। ਪਿਤਾ ਦੀ ਮੌਤ ਤੋਂ ਕੁਝ ਮਹੀਨੇ ਬਾਅਦ ਹੀ ਮਾਤਾ ਜੀ ਦਾ ਵੀ ਦੇਹਾਂਤ ਹੋ ਗਿਆ। ਤਿੰਨੇ ਭਰਾਵਾਂ ਨੇ ਮਾਤਾ ਜੀ ਦਾ ਅੰਤਿਮ ਸੰਸਕਾਰ ਸਾਰੀਆਂ ਰੀਤਾਂ ਰਸਮਾਂ ਨਾਲ ਕੀਤਾ ਤੇ ਹਰਿਦੁਆਰ ਵਿੱਚ ਪਿਤਾ ਜੀ ਦੀ ਤਰ੍ਹਾਂ ਮਾਤਾ ਜੀ ਦੇ ਫੁੱਲਾਂ ਨੂੰ ਵੀ ਗੰਗਾ ਵਿੱਚ ਵਿਸਰਜਿਤ ਕੀਤਾ। ਮਾਂ-ਬਾਪ ਦੇ ਚਲੇ ਜਾਣ ਤੋਂ ਬਾਅਦ ਬੋਧਾ ਸਾਰਾ ਦਿਨ ਗੁਰਦੁਆਰੇ ਵਿੱਚ ਗਿਆਨੀ ਜੀ ਕੋਲ ਬੈਠਾ ਰਹਿੰਦਾ ਹੈ ਤੇ ਰੱਬ ਦੀਆਂ ਗੱਲਾਂ ਸੁਣਦਾ ਰਹਿੰਦਾ। ਬੋਧਾ ਗੁਰਬਾਣੀ ਦਾ ਪਾਠ ਕਰਦਾ ਤੇ ਸੁਰਾਂ ਨੂੰ ਪਿਆਰ ਨਾਲ ਸਮਝਦਾ।
ਪਹਿਲੀ ਵਾਰ ਬੋਧੇ ਨੂੰ ਜਠੇਰਿਆਂ ਦੇ ਮੇਲੇ ਤੇ ਕਵੀਸ਼ਰੀ ਗਾਉਣ ਦਾ ਮੌਕਾ ਮਿਲਿਆ। ਸਮੇਂ ਦੇ ਬੀਤਣ ਨਾਲ ਬੋਧਾ ਸੁਰਾਂ ਦਾ ਪੱਕਾ ਹੋ ਗਿਆ। ਗਿਆਨੀ ਕਰਮ ਸਿੰਘ ਜ਼ਖ਼ਮੀ ਹੋਰਾਂ ਦੀ ਸੰਗਤ ਵਿੱਚ ਰਹਿ ਕੇ ਬੋਧਾ ਅੰਮ੍ਰਿਤ ਛਕ ਕੇ ਭਾਈ ਬੋਧ ਸਿੰਘ ਬਣ ਗਿਆ ਤੇ ਗੁਰਦੁਆਰੇ ਵਿੱਚ ਰਾਗੀ ਸਿੰਘ ਬਣ ਗਿਆ। ਸਮਾਂ ਬੀਤਦਾ ਗਿਆ, ਭਾਈ ਬੋਧ ਸਿੰਘ ਦਾ ਨਾਮ ਹੁਣ ਚੰਗੇ ਰਾਗੀ ਸਿੰਘਾਂ ਵਿੱਚ ਆਉਣ ਲੱਗ ਪਿਆ ਸੀ। ਬੋਧ ਸਿੰਘ ਹੁਣ ਵੱਖ-ਵੱਖ ਧਰਮਾਂ ਦੀਆਂ ਧਾਰਮਿਕ ਪੁਸਤਕਾਂ ਪੜ੍ਹਦਾ, ਉਹਨਾਂ ਬਾਰੇ ਜਾਣਕਾਰੀ ਹਾਸਲ ਕਰਦਾ ਤੇ ਕਿਸ ਤਰ੍ਹਾਂ ਮੁਸਲਮਾਨਾਂ ਨੇ ਆਪਣੇ ਧਰਮ ਦਾ ਪ੍ਰਚਾਰ ਕੀਤਾ ਹੈ, ਹਿੰਦੂਆਂ ਨੇ ਕਿਸ ਤਰ੍ਹਾਂ ਆਪਣੇ ਧਰਮ ਦਾ ਪ੍ਰਚਾਰ ਕੀਤਾ ਹੈ। ਬੋਧ ਸਿੰਘ ਆਪਣੀਆਂ ਕਥਾਵਾਂ ਵਿੱਚ ਵੱਖ-ਵੱਖ ਧਾਰਮਿਕ ਗ੍ਰੰਥਾਂ ਦੇ ਹਵਾਲੇ ਨਾਲ ਲੋਕਾਂ ਨੂੰ ਧਰਮ ਬਾਰੇ ਜਾਣਕਾਰੀ ਦਿੰਦਾ। ਇਹਨਾਂ ਗੱਲਾਂ ਕਾਰਨ ਸਮਾਜ ਵਿੱਚ ਕਿਸ ਤਰ੍ਹਾਂ ਤਬਦੀਲੀ ਆਈ, ਆਰੀਆ ਲੋਕਾਂ ਨੇ ਕਿਸ ਤਰ੍ਹਾਂ ਸਾਡੇ ਸਮਾਜ ਤੇ ਆਪਣਾ ਕਬਜ਼ਾ ਕੀਤਾ, ਕਿਵੇਂ ਸਮਾਜ ਵਿੱਚ ਵਰਗ ਵੰਡ ਹੋਈ। ਹੁਣ ਬੋਧ ਸਿੰਘ ਗੁਰਦੁਆਰੇ ਵਿੱਚ ਕੀਰਤਨ ਕਰਦਾ ਤੇ ਉਸਦਾ ਬਾਕੀ ਦਾ ਸਮਾਂ ਸਕੂਲ ਵਿੱਚ ਗੁਰਬਾਣੀ ਪੜ੍ਹਨ ਵਿੱਚ ਲੰਘ ਜਾਂਦਾ ਸੀ। ਸਕੂਲ ਵਿੱਚ ਪੜ੍ਹਾਉਂਦਿਆਂ ਬੋਧਾ ਸਕੂਲ ਵਿੱਚ ਪੜ੍ਹਦੇ ਬੱਚਿਆਂ ਵਿੱਚ ਜਾਤ-ਪਾਤ ਨੂੰ ਦੇਖਦਾ। ਨੀਵੀਂ ਜਾਤ ਦੇ ਬੱਚਿਆਂ ਨੂੰ ਸਕੂਲ ਵਿੱਚੋਂ ਪਾਣੀ ਪੀਣ ਦਾ ਹੱਕ ਨਹੀਂ ਸੀ। ਉਹ ਸਕੂਲ ਦੇ ਕੋਲ ਖੂਹੀ ਤੋਂ ਬੁੱਕਾਂ ਨਾਲ ਪਾਣੀ ਪੀਂਦੇ ਸਨ। ਬੋਧਾ ਇਹ ਦੇਖ ਕੇ ਬਹੁਤ ਦੁਖੀ ਹੁੰਦਾ, ਪਰ ਕੁਝ ਕਰ ਨਾ ਸਕਦਾ ਸੀ। ਬੋਧੇ ਨੇ ਹੁਣ ਉਰਦੂ, ਫਾਰਸੀ ਤੇ ਅੰਗਰੇਜ਼ੀ ਭਾਸ਼ਾ ਵੀ ਸਿੱਖ ਲਈ ਸੀ। ਇਸ ਦੌਰਾਨ ਬੋਧਾ ਕੰਮੋ ਨੂੰ ਮਿਲਦਾ ਤੇ ਦੋਹਾਂ ਦਾ ਵਿਆਹ ਹੋ ਜਾਂਦਾ ਹੈ। ਬੋਧਾ ਕੰਮੋ ਨਾਲ ਵਿਆਹ ਕਰਵਾ ਕੇ ਲਾਹੌਰ ਆ ਜਾਂਦਾ ਹੈ। ਹੁਣ ਸਮਾਂ ਬਦਲ ਰਿਹਾ ਸੀ। ਦੇਸ਼ ਵਿੱਚ ਮਜ਼ਹਬ ਦੇ ਠੇਕੇਦਾਰ ਆਪਣੇ ਆਪਣੇ ਧਰਮ ਦਾ ਬੋਲਬਾਲਾ ਕਰ ਰਹੇ ਸੀ। ਹਰ ਇੱਕ ਧਾਰਮਿਕ ਆਗੂ ਆਪਣੀਆਂ ਆਪਣੀਆਂ ਧਾਰਮਿਕ ਪਾਰਟੀਆਂ ਬਣਾ ਰਹੇ ਸਨ। ਬੋਧਾ ਇਹ ਸਭ ਦੇਖ ਕੇ ਆਉਣ ਵਾਲੇ ਸਮੇਂ ਨੂੰ ਸੋਚ ਕੇ ਚਿੰਤਾ ਵਿਅਕਤ ਕਰਦਾ ਹੈ। ਇਸ ਦੌਰਾਨ ਬੋਧੇ ਦੇ ਘਰ ਜੁੜਵਾ ਬੱਚਿਆਂ ਦਾ ਜਨਮ ਹੁੰਦਾ ਹੈ। ਘਰ ਵਿੱਚ ਖੁਸ਼ੀ ਦਾ ਮਾਹੌਲ ਹੁੰਦਾ ਹੈ। ਬੱਚਿਆਂ ਦੇ ਨਾਮ ਗੁਰਦੇਵ ਸਿੰਘ ਉਰਫ ਗੋਰੀ ਅਤੇ ਗੋਪਾਲ ਸਿੰਘ ਉਰਫ ਗੋਪੀ ਰੱਖਿਆ ਜਾਂਦਾ ਹੈ। ਸਮਾਂ ਬੀਤਦਾ ਗਿਆ, ਨਫ਼ਰਤ ਦੇ ਜੋ ਬੀਜ ਧਰਮ ਦੇ ਠੇਕੇਦਾਰਾਂ ਨੇ ਬੀਜੇ ਸਨ, ਉਹ ਬੀਜ ਹੁਣ ਦਰੱਖਤ ਦਾ ਰੂਪ ਲੈ ਚੁੱਕੇ ਸਨ। ਹੁਣ ਦੇਸ਼ ਨੂੰ ਦੋ ਭਾਗਾਂ ਵਿੱਚ ਵੰਡਣ ਲਈ ਪਾਰਟੀਆਂ ਬਣ ਚੁੱਕੀਆਂ ਸਨ। ਇਹਨਾਂ ਸਿਆਸੀ ਲੀਡਰਾਂ ਦੇ ਕਰਕੇ ਦਿਨੋਂ ਦਿਨ ਲੋਕਾਂ ਵਿੱਚ ਰੋਸ ਵੱਧਦਾ ਜਾ ਰਿਹਾ ਸੀ। ਇੱਕ ਦਿਨ ਅਜਿਹਾ ਆਇਆ ਕਿ ਦੋਨਾਂ ਮੁਲਕਾਂ ਵਿੱਚ ਕਤਲੋ-ਗਾਰਤ ਸ਼ੁਰੂ ਹੋ ਗਈ। ਦੋਵੇਂ ਇੱਕ ਦੂਸਰੇ ਦੇ ਖੂਨ ਦੇ ਪਿਆਸੇ ਹੋ ਗਏ। ਸਾਰੇ ਪਾਸੇ ਮਾਹੌਲ ਖਰਾਬ ਹੋ ਗਿਆ। ਲੁੱਟ-ਖੋਹ ਸ਼ੁਰੂ ਹੋ ਗਈ। ਇਸ ਲੁੱਟ-ਖੋਹ ਵਿੱਚ ਕੰਮੋ ਬੋਧੇ ਨਾਲੋਂ ਵਿਛੜ ਵਿਛੜ ਗਈ। ਹੁਣ ਕੰਮੋ ਮੁਸਲਮਾਨਾਂ ਦੀ ਮੰਡੀਰ ਦੇ ਕਾਬੂ ਆ ਜਾਂਦੀ ਹੈ। ਦੂਸਰੀ ਤਰਫ ਬੋਧਾ ਵੀ ਮੰਡੀਰ ਹੱਥੋਂ ਜ਼ਖਮੀ ਹੋ ਗਿਆ ਸੀ। ਮੰਡੀਰ ਦੁਆਰਾ ਕੰਮੋ ਦਾ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਜਾਂਦਾ ਹੈ। 2 ਦਿਨ ਕੰਮੋ ਦੀ ਲਾਸ਼ ਖਰਾਬ ਹੁੰਦੀ ਰਹਿੰਦੀ ਹੈ। ਰਸ਼ੀਦ ਨੇ ਬੋਧੇ ਨੂੰ ਕੰਮੋ ਨਾਲ ਜੋ ਵਾਪਰਿਆ, ਸਾਰਾ ਕੁਝ ਦੱਸ ਦਿੱਤਾ। ਬੋਧੇ ਨੇ ਆਪਣੀ ਪਤਨੀ ਕੰਮੋ ਦਾ ਸੰਸਕਾਰ ਆਪਣੇ ਹੱਥੀਂ ਕੀਤਾ ਤੇ ਕੰਮੋ ਦੀ ਚਿਤਾ ਵਿਚਲੇ ਫੁੱਲ ਚੁਗ ਕੇ ਆਪਣੀ ਪੱਗ ਦੇ ਲੜ ਨਾਲ ਬੰਨ੍ਹ ਲਏ ਤੇ ਕੀਰਤਪੁਰ ਸਾਹਿਬ ਤਾਰਨ ਲਈ ਸੋਚਿਆ। ਬੋਧਾ ਅੰਮ੍ਰਿਤਸਰ ਪਹੁੰਚਿਆ, ਗੁਰੂ ਘਰ ਅਰਦਾਸ ਕੀਤੀ ਤੇ ਮੱਥਾ ਟੇਕਿਆ, ਜਿਸ ਦੌਰਾਨ ਬੋਧੇ ਦੇ ਦੋਵੇਂ ਬੱਚੇ ਵੀ ਵਿਛੜ ਚੁੱਕੇ ਸਨ। ਇੱਕ ਬੱਚਾ ਮੁਸਲਮਾਨ ਦੋਸਤ ਕੋਲ ਸੀ ਤੇ ਦੂਸਰਾ ਸਿੱਖ ਦੋਸਤ ਕੋਲ। ਬੋਧਾ ਦੁੱਖ ਨਾਲ ਭਰਿਆ ਆਪਣੀ ਪਤਨੀ ਦੇ ਫੁੱਲ ਤਾਰਨ ਲਈ ਕੀਰਤਪੁਰ ਜਾਣ ਲੱਗਾ, ਪਰ ਅੰਮ੍ਰਿਤਸਰ ਦੇ ਰਸਤੇ ਵਿੱਚ ਹੀ ਇੱਕ ਟੋਲੀ, ਜਿਨ੍ਹਾਂ ਕੋਲ ਤਲਵਾਰਾਂ ਸਨ, ਇੱਕ ਔਰਤ ਦੀ ਬੇਕਦਰੀ ਕਰ ਰਹੇ ਸਨ। ਬੋਧੇ ਨੇ ਉਸ ਮੰਡੀਰ ਨੂੰ ਰੋਕਿਆ, ਪਰ ਇੱਕ ਮੁੰਡੇ ਨੇ ਤਲਵਾਰ ਨਾਲ ਬੋਧ ਸਿੰਘ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ। ਚਾਰੇ ਪਾਸੇ ਚੁੱਪ ਛਾ ਗਈ। ਕੰਮੋ ਦੇ ਫੁੱਲ ਬੋਧੇ ਦੀ ਪੱਗ ਦੇ ਪੱਲੇ ਨਾਲ ਹੀ ਬੱਝੇ ਰਹਿ ਗਏ। ਇਸ ਤਰ੍ਹਾਂ ਇਸ ਵੰਡ ਵਿੱਚ ਲੱਖਾਂ ਦੀ ਗਿਣਤੀ ਵਿੱਚ ਲੋਕ ਮਾਰੇ ਗਏ। ਆਖਿਰ ਵਿੱਚ ਮੁਲਕ ਦੋ ਭਾਗਾਂ ਵਿੱਚ ਵੰਡਿਆ ਗਿਆ। ਗੋਪੀ ਭਾਰਤ ਵਿੱਚ ਰਹਿ ਗਿਆ ਤੇ ਗੁਰਦੇਵ ਸਿੰਘ ਉਰਫ ਗੋਰੀ ਪਾਕਿਸਤਾਨ ਵਿੱਚ ਰਹਿ ਗਿਆ। ਸਮਾਂ ਬੀਤਦਾ ਗਿਆ, ਗੋਪੀ ਤੇ ਗੋਰੀ ਵੱਡੇ ਹੋ ਗਏ। ਗੁਰਪਾਲ ਸਿੰਘ ਦੇ ਘਰ ਵਿੱਚ ਪੁੱਤਰ ਹੋਇਆ, ਜਿਸ ਦਾ ਨਾਮ ਗੁਰਮੋਹਨ ਸਿੰਘ ਰੱਖਿਆ ਗਿਆ। ਗੋਪਾਲ ਸਿੰਘ ਆਪਣੇ ਭਰਾ ਨੂੰ ਮਿਲਣ ਦੀ ਕੋਸ਼ਿਸ਼ ਕਰਦਾ ਰਿਹਾ। ਅਖੀਰ ਇੱਕ ਦਿਨ ਸੋਸ਼ਲ ਮੀਡੀਆ ਦੇ ਸਹਿਯੋਗ ਨਾਲ ਗੁਰਮੋਹਨ ਨੇ ਆਪਣੇ ਚਾਚੇ ਗੋਰੀ ਨੂੰ ਲੱਭ ਲਿਆ, ਜੋ ਹੁਣ ਗੁਰਦੇਵ ਸਿੰਘ ਉਰਫ ਗੋਰੀ ਤੋਂ ਗੁਲਾਮ ਅੱਬਾਸ ਬਣ ਚੁੱਕਾ ਸੀ। ਦੋਵਾਂ ਭਰਾਵਾਂ ਨੂੰ ਮਿਲਣ ਦਾ ਮੌਕਾ ਮਿਲਿਆ। ਕਾਫੀ ਦੇਰ ਦੋਵੇਂ ਪਰਿਵਾਰ ਇੱਕ ਦੂਜੇ ਨੂੰ ਗਲਵੱਕੜੀ ਪਾ ਕੇ ਰੋਂਦੇ ਰਹੇ ਤੇ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਦੇ ਰਹੇ। ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਡਾਕਟਰ ਮਨਮੋਹਨ ਦੇ ਨਾਵਲ ਦੀ ਸਟੋਰੀ ਸਾਨੂੰ ਦੋ ਮੁਲਕਾਂ ਦੇ ਦਰਮਿਆਨ ਵਾਪਰੀ ਤਰਾਸਦੀ ਨੂੰ ਬਿਆਨ ਕਰਦੀ ਹੈ। ਨਾਵਲ ਵਿਚਲੇ ਰਚਨਾ ਸੰਸਾਰ ਨੂੰ ਦੇਖਦੇ ਹੋਏ ਇਹ ਇੱਕ ਬਹੁਪੱਖੀ ਗਿਆਨ ਭਰਪੂਰ ਰਚਨਾ ਹੈ, ਜਿਸ ਵਿੱਚ ਗੁਰਮਤਿ, ਰਾਜਨੀਤੀ, ਸੰਗੀਤ, ਸਮਾਜਿਕ ਰਸਮਾਂ, ਇਤਿਹਾਸ, ਇਤਿਹਾਸਿਕ ਨਾਇਕ, ਮਿਥਿਹਾਸ, ਮਿੱਥਾਂ, ਸੂਫੀ ਕਵੀ, ਮਸ਼ਹੂਰ ਸ਼ਾਇਰਾਂ ਬਾਰੇ ਬੜੀ ਡੂੰਘੀ ਜਾਣਕਾਰੀ ਪ੍ਰਾਪਤ ਹੁੰਦੀ ਹੈ। ਨਾਵਲ ਦਾ ਨਾਮ ਮਨ ਪੰਖੀ ਭਇਓ ਕਬੀਰ ਸਾਹਿਬ ਦੇ ਇੱਕ ਸ਼ਲੋਕ ਤੋਂ ਲਿਆ ਗਿਆ ਹੈ।
ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਰ ਦਿਸ ਜਾਏ, ਜੋ ਜੈਸੀ ਸੰਗਤ ਮਿਲੇ, ਸੋ ਤੈਸਾ ਫਲ ਖਾਏ। ਭਾਵ ਮਨੁੱਖ ਦਾ ਮਨ ਪੰਛੀ ਬਣ ਜਾਂਦਾ ਹੈ ਤੇ ਸਮਾਜਿਕ ਪਦਾਰਥਾਂ ਦੇ ਪਿੱਛੇ ਦੌੜਦਾ ਹੈ। ਮਨੁੱਖ ਜਿਸ ਤਰ੍ਹਾਂ ਦੀ ਸੰਗਤ ਵਿੱਚ ਰਹਿੰਦਾ ਹੈ, ਉਸ ਤਰ੍ਹਾਂ ਦਾ ਹੋ ਜਾਂਦਾ ਹੈ। ਡਾਕਟਰ ਮਨਮੋਹਨ ਦੇ ਨਾਵਲ ਨੂੰ ਪੜ੍ਹ ਕੇ ਇਹ ਸਮਝ ਲੱਗਦੀ ਹੈ ਕਿ ਉਹ ਨਾਵਲ ਵਿਚਲੀ ਕਥਾ ਦੇ ਵਿਸਥਾਰ ਨੂੰ ਬੜੀ ਡੂੰਘਾਈ ਰਾਹੀਂ ਪੇਸ਼ ਕਰਦੇ ਹਨ। ਸ਼ਿਵ ਸਿੰਘ ਤੇ ਉਸਦੀ ਪਤਨੀ ਦੇ ਦੇਹਾਂਤ ਨੂੰ ਪੇਸ਼ ਕਰਦੇ ਹੋਏ ਉਹ ਕਥਾ ਵਿੱਚ ਮੌਤ ਦੀਆਂ ਰਸਮਾਂ ਨੂੰ ਬੜੀ ਬਰੀਕੀ ਨਾਲ ਪੇਸ਼ ਕੀਤਾ ਹੈ। ਜਿਵੇਂ ਸੰਸਕਾਰ ਸਮੇਂ ਘਰ ਵਿੱਚ ਕਿਸੇ ਵੱਡੇ ਬਰਤਨ ਦੇ ਹੇਠਾਂ ਰੇਤ ਜਾਂ ਸੁਆਹ ਪਾ ਕੇ ਰੱਖ ਜਾਣਾ ਤੇ ਵਾਪਸ ਆ ਕੇ ਦੇਖਣਾ ਕਿ ਇਸ ਰੇਤ ਜਾਂ ਸੁਆਹ ਦੇ ਉੱਪਰ ਕੋਈ ਨਿਸ਼ਾਨ ਬਣੇ ਹਨ। ਦੂਸਰਾ, ਫੁੱਲ ਵਿਸਰਜਨ ਕਰਨ ਤੋਂ ਬਾਅਦ ਪਿਹੋਵੇ ਦੀਵਾ ਬੱਤੀ ਕਰਨ ਜਾਣਾ। ਇਹ ਸਭ ਰਸਮਾਂ ਲੋਕ ਵਿਸ਼ਵਾਸ ਨੂੰ ਪੇਸ਼ ਕਰਦੀਆਂ ਹਨ। ਨਿਹੰਗ ਸਿੰਘਾਂ ਬਾਰੇ ਵਿਸਥਾਰ ਸਹਿਤ ਗੱਲ ਕਰਦੇ ਹੋਏ ਉਹ ਆਖਦੇ ਹਨ ਕਿ ਇਹ ਗੁਰੂ ਮਹਾਰਾਜ ਦੀ ਬਣਾਈ ਹੋਈ ਫੌਜ ਹੈ, ਜੋ ਅੱਜ ਵੀ ਆਪਣੇ ਧਰਮ ਤੇ ਅਡੋਲ ਖੜ੍ਹੀ ਹੈ। ਇਸ ਬਾਰੇ ਉਹ ਲਿਖਦੇ ਹਨ, ਬਰਛਾ ਢਾਲ ਕਟਾਰਾਂ ਤੇਗ ਕੜਛਾ ਦੇਗਾਂ ਗੋਲਾ ਹੈ, ਛਕਾਂ ਪ੍ਰਸਾਦ ਸਜਾਂ ਦਸਤਾਰਾਂ ਅਰੂ ਕਰਦੋਨਾ ਟੋਲਾ ਹੈ, ਸਭ ਸੁਚਾਲਾ ਆਰ ਲਖ ਬਾਹਾਂ ਕਗਲਾ ਸਿੰਘ ਸੁਚੇਲਾ ਹੈ, ਅਪਰ ਮਛਰਾ ਦਾੜਾ ਜੈਸੇ ਤੈਸੇ ਬੋਲਾ ਹੋਲਾ ਹੈ। ਪੂਰੇ ਨਾਵਲ ਵਿੱਚ ਲੋਕ ਪ੍ਰਸਿੱਧ ਸ਼ਾਇਰਾਂ ਨੂੰ ਬਾਖੂਬੀ ਨਾਲ ਪੇਸ਼ ਕੀਤਾ ਗਿਆ ਹੈ। ਨਾਵਲਕਾਰ ਆਪਣੀ ਕਥਾ ਵਿੱਚ ਜਿਸ ਦ੍ਰਿਸ਼ ਨੂੰ ਪੇਸ਼ ਕਰਦਾ ਹੈ, ਉਸ ਦ੍ਰਿਸ਼ ਨਾਲ ਸੰਬੰਧਿਤ ਕਿਸੇ ਸ਼ਾਇਰ ਦਾ ਕਲਾਮ ਪੇਸ਼ ਕਰਦਾ ਨਜ਼ਰ ਆਉਂਦਾ ਹੈ। ਜਿਵੇਂ ਗਿਆਨੀ ਜੀ ਬੋਦੇ ਦੀ ਗੁਰਦੁਆਰੇ ਪ੍ਰਤੀ ਨਿਸ਼ਠਾ ਨੂੰ ਦੇਖਦੇ ਹੋਏ ਇਕਬਾਲ ਦਾ ਸ਼ੇਰ ਬੋਲਦੇ ਹਨ, सितारों के आगे जहां और भी हैं, अभी इश्क के इम्तिहां और भी हैं। तू शाहीं है, परवाज़ है काम तेरा, तेरे सामने आसमां और भी हैं। ਜਦੋਂ ਕਤਲੋ-ਗਾਰਤ ਦਾ ਦ੍ਰਿਸ਼ ਹੁੰਦਾ ਹੈ, ਉਸ ਵਕਤ ਲੇਖਕ ਅਮੀਰ ਦਾ ਸ਼ੇਰ ਬੋਲਦਾ ਹੈ, खंजर चले किसी पे तड़पते हैं हम अमीर, सारे जहां का दर्द हमारे जिगर में है। ਬਹਾਦਰ ਸ਼ਾਹ ਜ਼ਫ਼ਰ ਦਾ ਸ਼ੇਰ, भरी है दिल में जो हसरत कहूँ तो किससे कहूँ, सुना है कौन मुसीबत कहूँ तो किससे कहूँ। ਸ਼ੇਖ ਸਾਦੀ ਦਾ ਸ਼ੇਰ, ਤਕੱਬਰ ਬੁਵਦ ਆਦਤ-ਏ ਜਹਲਾਂ, ਤਕੱਬਰ ਨਾ ਆਯਦ ਜ਼ ਸਾਹਿਬੇ ਦਿਲਾਂ। ਗਾਲਿਬ ਦਾ ਸ਼ੇਅਰ, ਦੇ ਕੇ ਖ਼ਤ ਮੁੰਹ ਦੇਖਤਾ ਹੈ ਨਾਮਾਵਰ, ਕੁਛ ਤੋ ਬੇਗਾਨਾ ਹੈ ਜ਼ੁਬਾਨੀ ਔਰ ਹੈ। ਇਸ ਤਰ੍ਹਾਂ ਮੀਰ ਤਕੀ ਮੀਰ ਦਾ ਸ਼ੇਅਰ ਹੈ, ਸ਼ਾਮ ਸੇ ਕੁਛ ਬੁਝਾ ਸਾ ਰਹਤਾ ਹੂੰ, ਦਿਲ ਹੁਆ ਹੈ ਚਿਰਾਗਾਂ ਮੁਫ਼ਲਿਸ ਕਾ। ਨਾਵਲ ਨੇ ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਸ਼ਾਇਰਾਂ ਦੀ ਸ਼ਾਇਰੀ ਨੂੰ ਨਾਵਲ ਵਿੱਚ ਕਿਸੇ ਨਾ ਕਿਸੇ ਘਟਨਾ ਨੂੰ ਬਿਆਨ ਕਰਨ ਲਈ ਵਰਤਿਆ ਗਿਆ ਹੈ। ਨਾਵਲ ਵਿੱਚ ਲੇਖਕ ਸੰਗੀਤ ਦੀਆਂ ਬਰੀਕੀਆਂ ਨੂੰ ਪਾਠਕਾਂ ਸਾਹਮਣੇ ਬਹੁਤ ਵਧੀਆ ਤਰੀਕੇ ਨਾਲ ਪੇਸ਼ ਕਰਦਾ ਹੈ, ਜਿਵੇਂ ਰਾਗ ਲਈ ਘੱਟੋ ਘੱਟ ਪੰਜ ਸੁਰ ਹੋਣੇ ਲਾਜ਼ਮੀ ਹਨ। ਸੁਰਾਂ ਨੂੰ ਗਾਉਣ ਦਾ ਸਮਾਂ ਤੇ ਸਥਾਨ ਆਦਿ ਨੂੰ ਬਹੁਤ ਬਰੀਕੀ ਨਾਲ ਦੱਸਿਆ ਗਿਆ ਹੈ। ਬੋਧਾ ਜੋ ਸੰਗੀਤ ਨੂੰ ਆਪਣੀ ਰੂਹ ਵਿੱਚ ਸਮਾਈ ਬੈਠਾ ਹੈ। ਨਾਵਲ ਵਿੱਚ ਸਿੱਖ ਸਿਆਸਤ ਬਾਰੇ ਵੀ ਜਾਣਕਾਰੀ ਮਿਲਦੀ ਹੈ। ਗੁਰਦੁਆਰੇ ਤੇ ਡੇਰਾਵਾਦ ਬਾਰੇ ਵੀ ਡਾਕਟਰ ਮਨਮੋਹਨ ਦੁਆਰਾ ਜ਼ਿਕਰ ਕੀਤਾ ਗਿਆ ਹੈ ਕਿ ਕਿਸ ਤਰ੍ਹਾਂ ਸਿਆਸਤਦਾਨਾਂ ਨੇ ਆਪਣੇ ਮੁਨਾਫੇ ਲਈ ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕੀਤਾ ਹੈ। ਨਾਵਲ ਵਿੱਚ ਜਿੱਥੇ ਸਾਡੇ ਤਿਉਹਾਰਾਂ ਬਾਰੇ ਵੀ ਬੜੀ ਵਿਸਥਾਰ ਨਾਲ ਗੱਲ ਕੀਤੀ ਗਈ ਹੈ, ਉਹਨਾਂ ਤਿਉਹਾਰਾਂ ਪਿੱਛੇ ਜਿਹੜੀਆਂ ਮਿੱਥੇ ਵੀ ਡਾਕਟਰ ਮਨਮੋਹਨ ਦੁਆਰਾ ਜ਼ਿਕਰ ਕੀਤਾ ਗਿਆ ਹੈ ਕਿ ਕਿਸ ਤਰ੍ਹਾਂ ਸਿਆਸਤਦਾਨਾਂ ਨੇ ਆਪਣੇ ਮੁਨਾਫੇ ਲਈ ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕੀਤਾ ਹੈ। ਨਾਵਲ ਵਿੱਚ ਜਿੱਥੇ ਸਾਡੇ ਤਿਉਹਾਰਾਂ ਬਾਰੇ ਵੀ ਬੜੀ ਵਿਸਥਾਰ ਨਾਲ ਗੱਲ ਕੀਤੀ ਗਈ ਹੈ, ਉਹਨਾਂ ਤਿਉਹਾਰਾਂ ਪਿੱਛੇ ਜਿਹੜੀਆਂ ਮਿੱਥ ਕਥਾਵਾਂ ਪ੍ਰਚਲਿਤ ਹਨ, ਉਹਨਾਂ ਦੇ ਇਤਿਹਾਸਿਕ ਪਿਛੋਕੜ ਬਾਰੇ ਪਾਠਕਾਂ ਨਾਲ ਬੜੀ ਡੂੰਘਾਈ ਵਿੱਚ ਜਾਣਕਾਰੀ ਸਾਂਝੀ ਕੀਤੀ ਹੈ, ਜਿਵੇਂ ਲੋਹੜੀ ਦੀ ਮਿੱਥ ਕਥਾ ਅਕਬਰ ਨਾਲ ਸੰਬੰਧਿਤ, ਦੁੱਲੇ ਭੱਟੀ ਦੀ ਮਿੱਥ ਕਥਾ ਕ੍ਰਿਸ਼ਨ ਨਾਲ ਸੰਬੰਧਿਤ ਮਿੱਥ ਕਥਾ, ਰਾਮ ਨਾਲ ਸੰਬੰਧਿਤ ਮਿੱਥ ਕਥਾਵਾਂ ਵਿੱਚੋਂ ਇਹਨਾਂ ਪਾਤਰਾਂ ਦੇ ਚਰਿੱਤਰ ਬਾਰੇ ਦੱਸਿਆ ਗਿਆ ਹੈ। ਗੁਰਬਾਣੀ ਦੇ ਸਾਰੇ ਰਾਗ ਪ੍ਰਬੰਧ ਨੂੰ ਬਹੁਤ ਖੂਬਸੂਰਤੀ ਨਾਲ ਬਿਆਨ ਕੀਤਾ ਗਿਆ ਹੈ। ਕਿਸ ਸ਼ਬਦ ਨੂੰ ਕਿਸ ਰਾਗ ਵਿੱਚ ਗਾਇਆ ਗਿਆ ਹੈ, ਕਿਸ ਰੁੱਤ ਨਾਲ ਕਿਹੜਾ ਰਾਗ ਸੰਬੰਧ ਰੱਖਦਾ ਹੈ, ਕਿਸ ਰਾਗ ਨੂੰ ਕਿਸ ਧੁਨ ਨਾਲ ਗਾਉਣਾ ਹੈ ਆਦਿ ਬਹੁਤ ਵਿਸਥਾਰ ਦੀ ਜਾਣਕਾਰੀ ਮਿਲਦੀ ਹੈ। ਨਾਵਲ ਵਿੱਚ ਵੱਖ-ਵੱਖ ਜਾਤਾਂ ਬਰਾਦਰੀਆਂ ਦੇ ਬਾਰੇ ਗੱਲ ਕੀਤੀ ਗਈ ਹੈ। ਇਹਨਾਂ ਜਾਤਾਂ ਦੇ ਕੰਮ ਧੰਦਿਆਂ ਦੇ ਰਹਿਣ ਸਹਿਣ ਬਾਰੇ, ਇਹਨਾਂ ਜਾਤਾਂ ਦੇ ਲੋਕਾਂ ਦੇ ਗੁਰੂਆਂ ਬਾਰੇ, ਇਹਨਾਂ ਜਾਤਾਂ ਨਾਲ ਸਮਾਜਿਕ ਮਤਭੇਦ ਬਾਰੇ ਦੱਸਿਆ ਗਿਆ ਹੈ। ਆਖਿਰ ਅਸੀਂ ਆਖ ਸਕਦੇ ਹਾਂ ਕਿ ਇਹ ਨਾਵਲ ਇੱਕ ਗਿਆਨ ਭਰਪੂਰ ਲਿਖਤ ਹੈ, ਜੋ ਡਾਕਟਰ ਮਨਮੋਹਨ ਦੀ ਸਾਹਿਤ ਪ੍ਰਤੀ ਲੰਬੀ ਸਾਧਨਾ ਨੂੰ ਪੇਸ਼ ਕਰਦੀ ਹੈ। ਨਾਵਲ ਬੋਧੇ ਤੇ ਕੰਮੋ ਦੇ ਰਾਹੀਂ ਸਾਡੇ ਸਮਾਜ ਵਿੱਚ ਕਈ ਅਣਗੌਲੇ ਪਾਤਰਾਂ ਦੇ ਦੁੱਖਾਂ ਨੂੰ ਬਿਆਨ ਕਰਦਾ ਹੈ, ਜੋ ਇਸ ਵਿਨਾਸ਼ਕਾਰੀ ਸਥਿਤੀ ਵਿੱਚੋਂ ਗੁਜ਼ਰੇ ਹਨ ਤੇ ਉਹਨਾਂ ਦੇ ਦੁੱਖ ਨੂੰ ਕੋਈ ਸਮਝ ਨਹੀਂ ਸਕਿਆ ਤੇ ਨਾ ਹੀ ਉਹਨਾਂ ਨੂੰ ਕੋਈ ਜਾਣਦਾ ਹੈ। ਨਾਵਲ ਦੇ ਰਚਨਾ ਸੰਸਾਰ ਨੂੰ ਦੇਖਦੇ ਹੋਏ ਕਿਹਾ ਜਾ ਸਕਦਾ ਹੈ ਕਿ ਇਹ ਬਹੁਪੱਖੀ ਅਧਿਐਨ ਦੀ ਮੰਗ ਕਰਦਾ ਹੈ। ਧੰਨਵਾਦ।